ਕਾਲਾ ਕਾਰੋਬਾਰ ਕਰਨ ਵਾਲੇ ਤਸਕਰਾਂ ਤੇ ਪਿਆ ਕਾਲਾ ਨਕਾਬ, ਗਿੱਦੜਬਾਹਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪੱਚੀ ਗ੍ਰਾਮ ਹੈਰੋਇਨ ਸਮੇਤ ਪੰਜ ਕੀਤੇ ਕਾਬੂ। ਥਾਣਾ ਗਿੱਦੜਬਾਹਾ ਪੁਲਿਸ ਨੇ ਪੱਚੀ ਗ੍ਰਾਮ ਹੈਰੋਇਨ ਸਮੇਤ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਐਸਐਸਪੀ ਭਾਗੀਰਥ ਸਿੰਘ ਮੀਨਾ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਜਸਵੀਰ ਸਿੰਘ ਪੰਨੂ ਦੀ ਅਗਵਾਈ ਹੇਠ ਇੰਸਪੈਕਟਰ ਪਰਮਜੀਤ, ਐਸਐਚਓ ਗਿੱਦੜਬਾਹਾ ਅਤੇ ਥਾਣਾ ਗਿੱਦੜਬਾਹਾ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ, ਜਦੋਂ ਕਾਸੋ ਆਪਰੇਸ਼ਨ ਦੇ ਸਬੰਧ ਵਿੱਚ ਥਾਣਾ ਗਿੱਦੜਬਾਹਾ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਨਾਕਾਬੰਦੀ ਅਤੇ ਗਸ਼ਤ ਦੌਰਾਨ ਏਐਸਆਈ ਅਮਰਜੀਤ ਸਿੰਘ ਵੱਲੋਂ ਸੁਖਮੰਦਰ ਸਿੰਘ ਵਾਸੀ ਪਿੰਡ ਗੁਰੂਸਰ ਪਾਸੋਂ ਨੌਂ ਗ੍ਰਾਮ ਹੈਰੋਇਨ ਬਰਾਮਦ ਕਰਕੇ ਉਸ ਵਿਰੁੱਧ ਮੁਕੱਦਮਾ ਦਰਜ ਕਰ ਲਿਆ ਅਤੇ ਏਐਸਆਈ ਬਲਜਿੰਦਰ ਸਿੰਘ ਵੱਲੋਂ ਰਣਜੀਤ ਸਿੰਘ ਵਾਸੀ ਪਿੰਡ ਕਰਾਈਵਾਲਾ, ਜੋਬਨਪ੍ਰੀਤ ਸਿੰਘ ਉਰਫ ਲਵਪ੍ਰੀਤ ਸਿੰਘ ਵਾਸੀ ਪਿੰਡ ਮਧੀਰ, ਅਮਨਦੀਪ ਸਿੰਘ ਉਰਫ ਅਮਨਾ ਵਾਸੀ ਪਿੰਡ ਗੁਰੂਸਰ ਪਾਸੋਂ ਗਿਆਰਾਂ ਗਿਆਰਾਂ ਗ੍ਰਾਮ ਹੈਰੋਇਨ ਸਮੇਤ ਇੱਕ ਮੋਟਰਸਾਈਕਲ ਮਾਰਕਾ ਬਜਾਜ ਬਰਾਮਦ ਕਰਕੇ ਉਕਤਾਨ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ। ਇਸੇ ਤਰ੍ਹਾਂ ਹੀ ਏਐਸਆਈ ਬਾਜ ਸਿੰਘ ਵੱਲੋਂ ਮਨਦੀਪ ਸਿੰਘ ਪਿੰਡ ਭਾਰੂ ਪਾਸੋਂ ਪੰਜ ਗ੍ਰਾਮ ਹੀਰੋਇਨ ਬਰਾਮਦ ਕਰਕੇ ਉਸ ਵਿਰੁੱਧ ਵੀ ਮੁਕੱਦਮਾ ਦਰਜ ਕੀਤਾ ਗਿਆ। ਥਾਣਾ ਗਿੱਦੜਬਾਹਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਜਸਵੀਰ ਸਿੰਘ ਪੰਨੂ ਨੇ ਦੱਸਿਆ ਕਿ ਇਨ੍ਹਾਂ ਵਿਅਕਤੀਆਂ ਨੂੰ ਕਾਬੂ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਮਾਨਯੋਗ ਡੀਜੀਪੀ ਪੰਜਾਬ ਵੱਲੋਂ ਕਾਸੋ ਆਪਰੇਸ਼ਨ ਸਾਰੇ ਪੰਜਾਬ 'ਚ ਕੀਤਾ ਗਿਆ, ਜੋ ਅਲੱਗ-ਅਲੱਗ ਜ਼ਿਲ੍ਹਿਆਂ ਦੇ ਅੱਗੇ ਮਾਨਯੋਗ ਸੀਨੀਅਰ ਅਫਸਰਾਂ ਨੂੰ ਨਿਗਰਾਨੀ ਦਿੱਤੀ ਗਈ, ਜੋ ਸਾਡੇ ਸ਼੍ਰੀ ਮੁਕਤਸਰ ਜ਼ਿਲ੍ਹੇ ਵਿੱਚ ਆਈਜੀ ਸਾਹਿਬ ਫਰੀਦਕੋਟ ਰੇਂਜ ਦੀ ਨਿਗਰਾਨੀ ਕਰਕੇ, ਐਸਐਸਪੀ ਸਾਹਿਬ ਮੁਕਤਸਰ ਦੀ ਨਿਗਰਾਨੀ ਕਰਕੇ ਚਾਰੇ ਡਿਵੀਜ਼ਨਾਂ ਦੇ ਵਿੱਚ ਇੱਕ ਇੱਕ ਡਿਵੀਜ਼ਨ 'ਚ ਜੀਓ ਸਾਹਿਬਾਂ ਦੀ ਨਿਗਰਾਨੀ ਕਰਾ ਕੇ ਅਲੱਗ-ਅਲੱਗ ਥਾਣਿਆਂ 'ਚ ਜਿਹੜੇ ਹੌਟ ਸਪੌਟ ਸੀ, ਉਹਨਾਂ ਤੇ ਰੇਡ ਕਰਾਏ ਗਏ। ਜਿਸ ਤਰ੍ਹਾਂ ਸਾਡੇ ਗੁਰੂਸਰ ਇੱਕ ਹੌਟ ਸਪੌਟ ਸੀ, ਇੱਕ ਘੱਗਾ ਪਿੰਡ ਸੀ, ਇੱਕ ਹੁਸਨਰ ਸੀ, ਇੱਥੇ ਰੇਡ ਕੀਤੇ ਗਏ। ਸਾਡੇ ਮਾਣਯੋਗ ਮੁੱਖ ਅਫਸਰ ਪਰਮਜੀਤ ਸਿੰਘ ਇੰਸਪੈਕਟਰ ਗਿੱਦੜਬਾਹਾ ਵੱਲੋਂ ਇਹਨਾਂ ਨੇ ਵੱਖ-ਵੱਖ ਟੀਮਾਂ ਬਣਾਈਆਂ, ਜੋ ਇਹਦੇ ਵਿੱਚ ਅਮਰਜੀਤ ਸਿੰਘ ਏਐਸਆਈ ਗਿੱਦੜਬਾਹਾ ਨੇ ਅਲੱਗ ਇੱਕ ਆਪਣੀ ਟੀਮ ਬਣਾ ਕੇ ਮੁਸੰਮੀ ਸੁਖਮੰਦਰ ਸਿੰਘ ਪੁੱਤਰ ਦਲੀਪ ਸਿੰਘ ਢਾਣੀ ਗੁਰੂਸਰ ਪਾਸੋਂ ਨੌਂ ਗ੍ਰਾਮ ਚਿੱਟਾ ਬਰਾਮਦ ਕੀਤਾ, ਜੋ ਇਹ ਮੁਕੱਦਮਾ ਸਤਾਹਠ ਦਰਜ ਕੀਤਾ। ਉਸ ਤੋਂ ਬਾਅਦ ਏਐਸਆਈ ਬਲਜਿੰਦਰ ਸਿੰਘ ਥਾਣਾ ਗਿੱਦੜਬਾਹਾ ਮੁਸੰਮੀਅਤ ਰਣਜੀਤ ਸਿੰਘ ਪੁੱਤਰ ਜਗਸੀਰ ਸਿੰਘ ਜੋਬਨ ਸਿੰਘ ਪੁੱਤਰ ਲਵ ਜਸਕਰਨ ਸਿੰਘ ਵਾਸੀ ਮੰਧੀਰ, ਅਮਨਦੀਪ ਸਿੰਘ ਉਰਫ ਅਮਨਾ ਪੁੱਤਰ ਜਗਦੀਸ਼ ਸਿੰਘ ਵਾਸੀ ਗੁਰੂਸਰ ਪਾਸੋਂ ਗਿਆਰਾਂ ਗ੍ਰਾਮ ਚਿੱਟਾ ਬਰਾਮਦ ਕਰਕੇ ਮੁਕੱਦਮਾ ਨੰਬਰ ਅਠਾਹਠ ਦਰਜ ਕੀਤਾ। ਇਸੇ ਤਰ੍ਹਾਂ ਏਐਸਆਈ ਬਾਜ ਸਿੰਘ ਗਿੱਦੜਬਾਹਾ ਨੇ ਦੌਰਾਨੇ ਗਸ਼ਤ ਮਨਦੀਪ ਕੁਮਾਰ ਪੁੱਤਰ ਦਾਊ ਚੰਦ ਵਾਸੀ ਗੁਰੂਸਰ ਪਾਸੋਂ ਪੰਜ ਗ੍ਰਾਮ ਚਿੱਟਾ ਬਰਾਮਦ ਕੀਤਾ। ਇਹਦੇ ਖਿਲਾਫ ਉਣਾਸਠ ਮੁਕੱਦਮਾ ਜਿਹੜਾ ਦਰਜ ਥਾਣਾ ਗਿੱਦੜਬਾਹਾ ਕੀਤਾ। ਇਹ ਤਿੰਨ ਮੁਕੱਦਮੇ ਦਰਜ ਕੀਤੇ ਗਏ ਛੇ ਬੰਦਿਆਂ ਦੇ ਖਿਲਾਫ। ਇਹ ਸਾਡਾ ਕਾਸੋ ਆਪਰੇਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਹਰ ਰੋਜ਼ ਅਸੀਂ ਆਪਰੇਸ਼ਨ ਚੱਲਦੇ ਰਹਿਣਗੇ, ਰੇਡ ਕੀਤੇ ਜਾਣਗੇ। ਜਿਹੜੇ ਵੀ ਦੋਸ਼ੀ ਚਿੱਟਾ ਵੇਚਦੇ ਆ, ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਧੱਕਾਂਗੇ ਤੇ ਉਹਨਾਂ ਦੇ ਖਿਲਾਫ ਜੋ ਵੀ ਦੌਰਾਨੇ ਰਿਕਵਰੀ ਹੋਵੇਗੀ, ਮੁਕੱਦਮਾ ਦਰਜ ਕਰਕੇ ਪੇਸ਼ ਦਰਜ ਕੀਤੇ ਜਾਣਗੇ। ਜਿਨ੍ਹਾਂ ਇਹਨਾਂ ਦੋਸ਼ੀਆਂ ਨੂੰ ਪੇਸ਼ ਦਰਜ ਕੀਤਾ ਗਿਆ, ਜਿਨ੍ਹਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ, ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜੇ ਵੀ ਦੋਸ਼ੀ ਹੋਰ ਪਾਏ ਗਏ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਤਫਤੀਸ਼ ਚੱਲ ਰਹੀ ਆ, ਪਹਿਲਾਂ ਵੀ ਮੁਕੱਦਮੇ ਦਰਜ ਹੋਣਗੇ। ਇਹ ਤਫਤੀਸ਼ ਦੌਰਾਨ ਜੇ ਕੋਈ ਆਇਆ ਤੇ ਪਤਾ ਲੱਗ ਜਾਏਗਾ।